ਲਓ ਜੀ, ਆਪਾਂ ਬੰਨ੍ਹ ਲਈ ਪੱਗ ਤੇ ਚੱਲੇ ਆਂ ਏਅਰਪੋਰਟ ਅੰਮ੍ਰਿਤਸਰ। ਤੁਹਾਨੂੰ ਦਿਖਾਉਣੇ ਆ ਕਿ ਅੱਜ ਜਹਾਜ਼ ਦੀ ਉਡੀਕ ਕਰਨੀ ਆਪਾਂ। ਪਹਿਲਾਂ ਤੁਹਾਨੂੰ ਪੱਗ ਦਿਖਾਉਣੇ ਆ। ਕਈ ਸੱਜਣ ਕਹਿੰਦੇ ਪੱਗ ਕਿਵੇਂ ਬੰਨ੍ਹਦੇ ਹੋ? ਖੈਰ ਚਲੋ, ਆਪਾਂ ਆਪਣੇ ਗੁਜ਼ਾਰੇ ਜੋਗੀ ਬੰਨ੍ਹ ਲਈ ਦੀ ਹੈ। ਲਓ ਜੀ, ਇਹ ਲੱਗ ਗਈ ਸੈਕੰਡ ਲਾਸਟ ਲੜ ਜਿਹਨੂੰ ਕਹਿੰਦੇ ਆ, ਪਹਿਲੇ ਆਖਰੀ ਤੋਂ ਪਹਿਲਾਂ ਦੂਜਾ ਲੜ। ਇਹਨੂੰ ਕਹਿੰਦੇ ਲੈਂਟਰ। ਇਹ ਲੱਗ ਜਾਂਦਾ ਹੈ। ਆਈ ਸ਼ਾਬਾਸ਼। ਇਹ ਲੱਗ ਗਿਆ ਪਿਆਰਿਓ ਲੈਂਟਰ ਤੇ ਹੁਣ ਆਹ ਬੱਝ ਗਈ ਪੱਗ, ਦਸਤਾਰ ਇੱਥੇ ਰੱਖ। ਆਪਾਂ ਪਾ ਲਈ ਲੋਅਰ ਕਿ ਸੌਖੇ ਰਹੀਦਾ ਰਾਹ ਚ। ਤੇ ਤੁਹਾਨੂੰ ਦਿਖਾਉਣੇ ਫਿਰ ਕਿਵੇਂ ਕਿਵੇਂ ਆਪਾਂ ਗਏ। ਤੇ ਆਹ ਲਓ ਜੀ, ਦਿਨ ਕੇ ਬਾਹਰ ਹੁਣ ਆਪਾਂ ਚੱਕਣ ਲੱਗੇ ਆਪਣੀ ਫੋਰਚੂਨਰ ਪ੍ਰੈਡੋ। ਫੋਰਚੂਨਰ ਤੇ ਜਾਵਾਂਗੇ ਆਪਾਂ ਫਿਰ ਹੁਣ। ਫੋਰਚੂਨਰ ਲਿਬੜੀ ਬੜੀ, ਮੈਂ ਚੱਲ ਧਵਾ ਲਈਏ ਮਾੜੀ ਜਿਹੀ। ਆਪਣੀ ਤਾਂ ਇਹ ਵੀ ਫੋਰਚੂਨਰ ਆ, ਆਹ ਇਹ ਪਰਾਡੋ ਆ ਤੇ ਇਹ ਫਰਾਰੀ ਆ ਤੇ ਇਹ ਸਫਾਰੀ ਆ। ਹਾਂ ਰਾਜ, ਬੜਾ ਸ਼ਾਨਦਾਰ ਹੋਟਲ ਤਰਨ ਤਾਰਨ ਤੋਂ ਅੱਗੇ ਲੰਘ ਕੇ। ਤੇ ਇੱਥੇ ਚਾਹ ਮੈਂ ਪੀਏ, ਠੰਡ ਜਿਹੀ ਸੀ, ਤੇ ਨਾਲ ਮੇਰੇ ਮੁੰਡਾ ਨਵੀ ਸ਼ਰਮਾ, ਗੁੜ ਦੀ ਚਾਹ, ਸਟੀਲ ਦਾ ਗਲਾਸ, ਅਦਰਕ ਪਾਇਆ ਵਿੱਚ, ਆਨੰਦ। ਲੋਕੇਸ਼ਨ ਬੜੀ ਵਧੀਆ ਸੀਗੀ ਇਹ, ਬਿਲਕੁਲ ਖੇਤਾਂ ਦੇ ਵਿੱਚ ਆ, ਚਾਰ ਚੁਫੇਰੇ ਖੇਤ, ਰਸ਼ ਜਿਹਾ ਨਹੀਂ ਹੈਗਾ। ਆਹ ਦੇਖੋ ਕਿੱਡੇ ਸੋਹਣੇ ਖੇਤ। ਆਪਾਂ ਵੀ ਇੱਕ ਵਲੌਗ ਬਣਾ ਕੇ ਦੇਖ ਲਈਏ, ਦੁਨੀਆ ਬਣਾਉਂਦੀ ਹੈ, ਕਿਹੋ ਜਿਹਾ ਲੱਗਦਾ ਵਲੌਗ, ਵਲੌਗ ਜਦੋਂ ਕਹਿੰਦੇ ਆ। ਹੋਟਲ ਵੀ ਸੋਹਣਾ ਵੈਸੇ ਤਾਂ। ਲਓ ਜੀ, ਅਸੀਂ ਗੁਰੂ ਕੀ ਨਗਰੀ ਅੰਮ੍ਰਿਤਸਰ ਪਹੁੰਚ ਗਏ ਹਾਂ ਤੇ ਜੀ ਗੋਲਡਨ ਗੇਟ, ਸਾਡੇ ਪੰਜਾਬ, ਸਾਡੇ ਸ਼ਹਿਰ ਦੀ ਨਿਸ਼ਾਨੀ ਅੰਮ੍ਰਿਤਸਰ। ਲਿਖੋ ਜੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੇ ਹੁਣ ਆਪਾਂ ਪਹੁੰਚ ਗਏ ਬਾਬਾ ਜੀ ਏਅਰਪੋਰਟ ਦੀ ਪਾਰਕਿੰਗ ਦੇ ਵਿੱਚ। ਇੱਥੇ ਲਾ ਕੇ ਆਪਣੀ ਫਲਕਨ ਫਰਾਰੀ ਤੇ ਹੁਣ ਆਪਾਂ ਚੱਲਦੇ ਹਾਂ। ਇਹ ਮੁੰਡਾ ਚੱਲਿਆ ਜੀ ਕੈਨੇਡੇ। ਹੁਣ ਤੁਹਾਨੂੰ ਦੱਸਦੇ ਸਾਰੀ ਗੱਲਬਾਤ ਕਿ ਅਸੀਂ ਇੱਥੇ ਏਅਰਪੋਰਟ ਤੇ ਆਏ ਕਿਉਂ ਆ। ਹੁਣ ਪਹੁੰਚ ਗਏ ਏਅਰਪੋਰਟ ਤੇ, ਜਹਾਜ਼ ਐਂਟਰ ਹੋ ਗਿਆ। ਹੁਣ ਜਿਹੜਾ ਜਹਾਜ਼ ਆਪਾਂ ਵੇਟ ਕਰ ਰਹੇ ਸੀਗੇ, ਹੁਣ ਤੁਹਾਨੂੰ ਦਿਖਾਉਣੇ ਆ ਕਿ ਇੱਥੇ ਆਪਾਂ, ਇੱਥੇ ਜ਼ਿਆਦਾ ਰਸ਼ ਹੁੰਦਾ ਨਹੀਂ ਵੈਸੇ ਅੰਮ੍ਰਿਤਸਰ, ਦਿੱਲੀ ਤਾਂ ਬਹੁਤ ਰਸ਼ ਹੁੰਦਾ।
ਦਰਅਸਲ ਇੱਥੇ ਆਪਾਂ ਕਿਸੇ ਨੂੰ ਲੈਣ ਵਾਸਤੇ ਆਏ ਸੀਗੇ। ਇੱਥੇ ਭੈਣ ਮੇਰੀ ਤੇ ਫਿੰਨੋ ਮੇਰੀ ਗਈਆਂ ਹੋਈਆਂ ਸੀ ਬਾਹਰ, ਵਾਹ, 3 ਕੁ ਮਹੀਨੇ ਤੋਂ ਅੱਜ ਵਾਪਸ ਆਈਆਂ। ਤੇ ਮੈਂ ਕਿਹਾ ਚੱਲ ਆਪਣੀ ਫਿੰਨੋ ਨੂੰ ਤੇ ਆਪਣੀ ਭੈਣ ਨੂੰ ਲੈ ਆਈਏ। ਮੇਰੀ ਫਿੰਨੋ ਤੇ ਮੇਰੀ ਭੈਣ, ਭੈਣ ਮੇਰੀ ਕਹਿ ਕੁੜਮਣੀ, ਕੁੜਮਣੀ ਭੈਣ ਇਹ। ਲਓ ਜੀ, ਆਪਾਂ ਇੱਥੋਂ ਕਰ ਲਈਆਂ ਹੁਣ ਹੌਲੀ ਹੌਲੀ ਵਾਪਸੀਆਂ ਤੇ ਚੱਲਦੇ ਹਾਂ ਆਪਣੇ ਪਿੰਡਾਂ ਧਰਮਕੋਟ ਨੂੰ। ਰਾਤ ਲੇਟ ਹੋ ਗਈ।
ਲਓ ਜੀ, ਪੇਟ ਫੁੱਲ ਹੋ ਗਿਆ ਤੇ ਕਹਿੰਦੇ ਬਾਹਰੋਂ ਆਏ ਸੀ।
ਉਹਨਾਂ ਵੀ ਕਹਿੰਦਾ ਛਕ ਲਈਏ ਫੁਲਕਾ ਤੇ ਲੱਗਾ ਬੂਫੇ। ਬੂਫੇ ਜਦੋਂ ਕਹਿੰਦੇ, ਮੈਂ ਸੁਣਿਆ ਕਹਿੰਦੇ ਬੂਫੇ ਕਹਿੰਦੇ ਇੱਥੇ ਰੋਟੀ ਪਾਣੀ ਬਹੁਤ ਮਹਿੰਗਾ ਨਹੀਂ ਹੁੰਦਾ ਪਿਆਰਿਓ।
ਤੇ ਪਹੁੰਚ ਗਏ ਆ। ਖਾ ਲਏ ਪ੍ਰਸ਼ਾਦੇ ਪੰਜਾਬ ਦੇ?
150 ਰੁਪਏ ਦੀ ਪਲੇਟ ਆ, ਜੋ ਮਰਜ਼ੀ ਖਾਓ, ਆਪਣਾ ਰੱਜ ਕੇ ਪੇਟ ਭਰ ਖਾਣਾ।
ਕਿੰਨੇ ਚਿਰ ਬਾਅਦ ਖਾਦੇ ਆ?
ਹਰੀਕੇ ਦੇ ਬਿਲਕੁਲ ਨਾਲ ਹੀ ਨਿਕਲਦੇ ਆ ਲਾਹੌਰ ਸਾਈਡ ਨੂੰ।
ਪੰਜਾਂ ਮਹੀਨੇ। ਅੱਛਾ, ਪੰਜ ਤੇ ਤਿੰਨ। ਆਪਾਂ ਤਾਂ ਡੇਲੀ ਖਾਂਦੇ ਆ।
ਆਪੇ ਕਰਾਂਗੇ ਪਰਚੀ ਇੱਥੇ,
ਡੇਲੀ ਖਾਣ ਲੱਗ ਆਪਾਂ 5 ਘੰਟੇ ਬਾਅਦ।
ਫਿਰ ਆਪਾਂ ਪਾ ਲਏ ਝੰਡੇ ਵਾਪਸੀ ਤੇ ਖੁਸ਼ ਰਹੋ ਪਿਆਰਿਓ, ਚੜ੍ਹਦੀ ਕਲਾ ਚ ਰਹੋ ਹਮੇਸ਼ਾ ਹੀ।
ਲਓ ਜੀ, ਪੇਟ ਫੁੱਲ ਹੋ ਗਿਆ ਤੇ ਚੱਲੇ ਆ, ਉੱਠਣ ਲੱਗੇ ਆ, ਮਿਲਦੇ ਆ।
ਪੰਜਾਬ ਜਿੰਦਾਬਾਦ।